ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਅੱਜ ਦਾ ਜਿਹੜਾ ਉਪਾਅ ਹੈ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਵਿਆਹ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਰਿਸ਼ਤਾ ਹੋ ਕੇ ਟੁੱਟ ਜਾਂਦਾ ਹੈ ਜਾਂ ਫਿਰ ਰਿਸ਼ਤਾ ਹੋਣ ਦੇ ਸਮੇਂ ਕਈ ਰੁਕਾਵਟਾਂ ਆਉਂਦੀਆਂ ਹਨ। ਸੰਗਤ ਜੀ, ਅੱਜ ਦਾ ਇਹ ਉਪਾਅ ਉਹਨਾਂ ਦੇ ਲਈ ਹੈ ਅਤੇ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਅੱਜ ਦਾ ਉਪਾਅ ਕਰਨ ਦੇ ਨਾਲ ਜਿਹੜੇ ਲੋਕਾਂ ਦੀ ਉਮਰ ਲੰਘ ਚੁੱਕੀ ਹੈ, ਭਾਵ ਕਿ ਤੀਹ ਤੋਂ ਚਾਲੀ ਸਾਲ ਤੱਕ ਹੋ ਚੁੱਕੀ ਹੈ, ਉਹਨਾਂ ਦਾ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਤੁਰੰਤ ਇਹ ਰਿਸ਼ਤਾ ਹੋ ਜਾਵੇਗਾ। ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠੇ ਹੋਏ ਕਰ ਸਕਦੇ ਹੋ ਤੇ ਇਸ ਉਪਾਅ ਦੀ ਸਭ ਤੋਂ ਵੱਡੀ ਤੇ ਖਾਸ ਗੱਲ ਇਹ ਹੈ ਕਿ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਇੱਕ ਰੁਪਿਆ ਵੀ ਖਰਚ ਨਹੀਂ ਹੋਣਾ। ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਵੀ ਤੁਸੀਂ ਪਾਠ ਪੂਜਾ ਦਾ ਸਥਾਨ ਬਣਾਇਆ ਹੈ, ਉੱਥੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਹੋਇਆ ਤਾਂ ਫਿਰ ਜਿੱਥੇ ਬੈਠ ਕੇ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ, ਪਾਠ ਪੂਜਾ ਕਰਦੇ ਹੋ, ਉਸ ਸਥਾਨ ਤੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਲਈ ਸੰਗਤ ਜੀ ਕੋਈ ਜ਼ਿਆਦਾ ਤੁਹਾਡਾ ਖਰਚਾ ਵੀ ਨਹੀਂ ਹੋਣ ਵਾਲਾ ਤੇ ਕੋਈ ਜ਼ਿਆਦਾ ਤੁਹਾਡੀ ਮਿਹਨਤ ਵੀ ਨਹੀਂ ਲੱਗਣ ਵਾਲੀ। ਸਾਧ ਸੰਗਤ ਜੀ, ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਮੰਗਲਿਕ ਹਨ ਉਹ ਵੀ ਜੇਕਰ ਇਹ ਉਪਾਅ ਕਰਦੇ ਹਨ ਤਾਂ ਉਹਨਾਂ ਨੂੰ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਲਾਭ ਹੋਵੇਗਾ। ਇਸ ਦੇ ਨਾਲ ਨਾਲ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਇੱਕ ਰੁਪਏ ਦੀ ਚੀਜ਼ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈ। ਇਸੇ ਤਰ੍ਹਾਂ ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ, ਤੁਹਾਡੇ ਘਰ ਵਿੱਚ ਕਿਸੇ ਵੀ ਮਾਤਾ ਦੀ ਫੋਟੋ ਲੱਗੀ ਹੋਵੇ, ਮਾਤਾ ਲਕਸ਼ਮੀ ਦੇਵੀ ਜੀ ਜਾਂ ਫਿਰ ਕਿਸੇ ਵੀ ਮਾਤਾ ਦੀ ਫੋਟੋ ਲੱਗੀ ਹੋਵੇ, ਉਹਨਾਂ ਦੀ ਫੋਟੋ ਦੇ ਅੱਗੇ ਬੈਠ ਕੇ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਆਪਣੇ ਘਰ ਦੇ ਵਿੱਚ ਇਸ ਉਪਾਅ ਨੂੰ ਕਰਨਾ ਹੈ ਕਿਸ ਤਰੀਕੇ ਦੇ ਨਾਲ ਤੇ ਕਿਸ ਚੀਜ਼ ਦੇ ਨਾਲ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਸੰਗਤ ਜੀ, ਤੁਹਾਡੇ ਲਈ ਇਹ ਵੀਡੀਓ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਿਆਹ ਤੇ ਰਿਸ਼ਤੇ ਨੂੰ ਲੈ ਕੇ ਬਹੁਤ ਹੀ ਸਾਰੀਆਂ ਲੋਕਾਂ ਦੇ ਵਿੱਚ ਪ੍ਰੋਬਲਮ ਹੈ। ਕਿਸੇ ਦਾ ਇਹ ਕਹਿਣਾ ਹੁੰਦਾ ਹੈ ਕਿ ਰਿਸ਼ਤਾ ਨਹੀਂ ਹੋ ਰਿਹਾ, ਕਿਸੇ ਦਾ ਇਹ ਕਹਿਣਾ ਹੁੰਦਾ ਹੈ ਕਿ ਰਿਸ਼ਤਾ ਹੋ ਕੇ ਟੁੱਟ ਜਾਂਦਾ ਹੈ ਜਾਂ ਫਿਰ ਰਿਸ਼ਤਾ ਹੋ ਜਾਂਦਾ ਹੈ, ਵਿਆਹ ਤੱਕ ਕੋਈ ਨਾ ਕੋਈ ਪ੍ਰੋਬਲਮ ਪਰੇਸ਼ਾਨੀ ਆਉਂਦੀ ਰਹਿੰਦੀ ਹੈ। ਇਹ ਸਾਰੀਆਂ ਪ੍ਰੋਬਲਮ ਪਰੇਸ਼ਾਨੀਆਂ ਦਾ ਹੱਲ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਹੋਣ ਵਾਲਾ ਹੈ। ਇਸ ਕਰਕੇ ਸਾਧ ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਸਮਝਣਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਸ਼ਾਮ ਦੇ ਸਮੇਂ ਕਰ ਸਕਦੇ ਹੋ। ਸ਼ਾਮ ਦੇ ਸਮੇਂ ਤੋਂ ਲੈ ਕੇ ਰਾਤ ਤੱਕ ਜਿਸ ਵੀ ਸਮੇਂ ਤੁਹਾਡੇ ਕੋਲ ਸਮਾਂ ਮਿਲਦਾ ਤੁਸੀਂ ਕਰ ਸਕਦੇ ਹੋ, ਪਰ ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਹੀ ਕਰਨਾ ਹੈ। ਤੁਸੀਂ ਕੀ ਕਰਨਾ ਹੈ ਕਿ ਸ਼ੁੱਕਰਵਾਰ ਦੇ ਦਿਨ ਸ਼ਾਮ ਦੇ ਸਮੇਂ ਜਿਸ ਸਮੇਂ ਤੁਸੀਂ ਸੌਣ ਦੇ ਲਈ ਜਾਣਾ ਹੁੰਦਾ ਹੈ ਆਪਣੇ ਬੈੱਡਰੂਮ ਦੇ ਵਿੱਚ, ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਤਿੰਨ ਟੁਕੜੇ ਤੁਸੀਂ ਲੈ ਲੈਣੇ ਹਨ ਗੁੜ ਦੇ। ਟੁਕੜੇ ਇੰਨੇ ਵੀ ਛੋਟੇ ਨਹੀਂ ਹੋਣੇ ਚਾਹੀਦੇ ਜਿਵੇਂ ਕਿ ਨਿੰਬੂ ਦਾ ਆਕਾਰ ਹੁੰਦਾ ਹੈ। ਨਿੰਬੂ ਦਾ ਸਾਈਜ਼ ਇੰਨੇ ਛੋਟੇ ਨਹੀਂ ਲੈਣੇ, ਜਿਵੇਂ ਕਿ ਸੇਬ ਦਾ ਜਿੰਨਾ ਕੁ ਸਾਈਜ਼ ਹੁੰਦਾ ਹੈ ਓਨੇ ਕੁ ਸਾਈਜ਼ ਦੇ ਤੁਸੀਂ ਗੁੜ ਦੇ ਤਿੰਨ ਟੁਕੜੇ ਲੈਣੇ ਹਨ। ਤੇ ਜਿਹੜੇ ਤੁਸੀਂ ਤਿੰਨ ਟੁਕੜੇ ਗੁੜ ਦੇ ਲਏ ਹੋਣਗੇ ਉਹਨਾਂ ਨੂੰ ਤੁਸੀਂ ਇੱਕ ਕਟੋਰੀ ਦੇ ਵਿੱਚ ਨਹੀਂ ਰੱਖਣਾ। ਜਿਵੇਂ ਕਿ ਜਦੋਂ ਤੁਸੀਂ ਰਾਤ ਦੇ ਸਮੇਂ ਆਪਣੀ ਰਸੋਈ ਦੇ ਵਿੱਚੋਂ ਕੰਮ ਕਾਰ ਮੁਕਾ ਦਿੰਦੇ ਹੋ ਤੇ ਆਪਣਾ ਸੌਣ ਦੇ ਲਈ ਜਾਣਾ ਹੈ, ਉਸ ਸਮੇਂ ਤੁਸੀਂ ਤਿੰਨ ਗੁੜ ਦੇ ਟੁਕੜੇ ਲੈਣੇ ਹਨ ਤੇ ਉਹਨਾਂ ਦੋ ਟੁਕੜਿਆਂ ਨੂੰ ਅਲੱਗ-ਅਲੱਗ ਕਟੋਰੀ ਦੇ ਵਿੱਚ ਪਾਉਣਾ ਹੈ ਤੇ ਜਿਹੜਾ ਤੀਸਰਾ ਹੋਵੇਗਾ ਉਸ ਨੂੰ ਵੀ ਤੁਸੀਂ ਵੱਖਰੀ ਹੀ ਕਟੋਰੀ ਦੇ ਵਿੱਚ ਪਾ ਲੈਣਾ ਹੈ। ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਕੋਲ ਜਲ ਰੱਖ ਲੈਣਾ ਹੈ। ਤੁਹਾਡੇ ਘਰ ਦੇ ਵਿੱਚ ਸ਼ੁੱਧ ਜਲ ਹੋਵੇਗਾ, ਕਿਸੇ ਵੀ ਤੀਰਥ ਸਥਾਨ ਦਾ, ਧਾਰਮਿਕ ਸਥਾਨ ਦਾ ਉਹ ਜਲ ਤੁਸੀਂ ਗਿਲਾਸ ਜਾਂ ਫਿਰ ਗੜਵੀ ਦੇ ਵਿੱਚ ਪਾ ਕੇ ਕੋਲ ਰੱਖ ਲਓ। ਤੇ ਇਸੇ ਤਰ੍ਹਾਂ ਜਿਹੜਾ ਇਹ ਦੋ ਟੁਕੜੇ ਤੁਸੀਂ ਰਸੋਈ ਦੇ ਵਿੱਚ ਹੀ ਰਹਿਣ ਦੇਣੇ ਹਨ ਤੇ ਇੱਕ ਟੁਕੜਾ ਤੁਸੀਂ ਲੈ ਕੇ ਗੁੜ ਦਾ ਤੇ ਇਹ ਜਿਹੜੀ ਗੜਵੀ ਤੁਸੀਂ ਜਲ ਵਾਲੀ, ਇਸ ਨੂੰ ਤੁਹਾਡੇ ਘਰ ਦੇ ਵਿੱਚ ਜੇਕਰ ਬੱਚਾ ਹੈ ਜਿਸ ਦੇ ਵਿਆਹ ਸ਼ਾਦੀ ਨੂੰ, ਰਿਸ਼ਤੇ ਨੂੰ ਲੈ ਕੇ ਮਾਤਾ ਪਿਤਾ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ, ਜੇਕਰ ਉਹ ਬੱਚਾ ਘਰ ਦੇ ਵਿੱਚ ਹੈ ਤਾਂ ਇਹ ਗੜਵੀ ਚੋਂ ਜਿਸ ਦੇ ਵਿੱਚ ਤੁਸੀਂ ਜਲ ਪਾਇਆ ਹੈ ਉਸ ਦੇ ਉੱਪਰ ਕਟੋਰੀ ਇੱਕ ਗੁੜ ਦੀ ਟੁਕੜੀ ਰੱਖ ਕੇ ਉਸ ਨੂੰ ਉਸ ਬੱਚੇ ਦੇ ਸਿਰਹਾਣੇ ਦੇ ਨੀਚੇ ਰੱਖ ਆਉਣਾ ਹੈ। ਕਹਿਣ ਤੋਂ ਭਾਵ ਕਿ ਜਿਹੜੀ ਸਾਈਡ ਤੇ ਉਸ ਬੱਚੇ ਦਾ ਸਿਰ ਹੋਵੇਗਾ, ਸਿਰਹਾਣੇ ਦੇ ਨੀਚੇ ਤੁਸੀਂ ਇਸ ਗੜਵੀ ਨੂੰ ਰੱਖ ਆਉਣਾ ਹੈ। ਇਸੇ ਤਰ੍ਹਾਂ ਹੁਣ ਕਈ ਲੋਕਾਂ ਦਾ ਸੰਗਤ ਜੀ ਇਹ ਕਹਿਣਾ ਹੋਵੇਗਾ ਕਿ ਸਾਡੇ ਬੱਚੇ ਤਾਂ ਘਰ ਤੋਂ ਬਾਹਰ ਰਹਿੰਦੇ ਹਨ ਜਾਂ ਫਿਰ ਵਿਦੇਸ਼ ਦੇ ਵਿੱਚ ਰਹਿੰਦੇ ਹਨ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਸੰਗਤ ਜੀ, ਜੇਕਰ ਤੁਹਾਡੇ ਘਰ ਦੇ ਵਿੱਚ ਬੱਚੇ ਘਰ ਵਿੱਚ ਮੌਜੂਦ ਨਹੀਂ ਹਨ, ਵਿਦੇਸ਼ ਵਿੱਚ ਰਹਿੰਦੇ ਹਨ, ਤਾਂ ਤੁਸੀਂ ਇਹ ਸੇਮ ਪ੍ਰੋਸੈਸ, ਇੱਕ ਗੜਵੀ ਚੱਲਦੀ ਹੈ, ਇੱਕ ਗੜਵੀ ਤੇ ਇੱਕ ਟੁਕੜੀ ਗੁੜ ਦੀ ਕਟੋਰੀ ਵਿੱਚ ਪਾ ਕੇ ਇਸ ਨੂੰ ਤੁਸੀਂ ਸੌਣ ਦੇ ਸਮੇਂ ਆਪਣੇ ਸਿਰਹਾਣੇ ਦੇ ਨੀਚੇ ਰੱਖ ਕੇ ਸੌਂ ਸਕਦੇ ਹੋ। ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਤੁਹਾਡੇ ਕੋਲ ਨਹੀਂ ਰਹਿੰਦੇ, ਇਹ ਇਸੇ ਤਰ੍ਹਾਂ ਸਿਰਹਾਣੇ ਨੀਚੇ ਰੱਖ ਕੇ ਜਿਵੇਂ ਹੀ ਤੁਸੀਂ ਰਾਤ ਦੇ ਸਮੇਂ ਸੌਂ ਜਾਓਗੇ ਤੇ ਸਵੇਰੇ ਉੱਠ ਕੇ ਤੁਸੀਂ ਆਪਣਾ ਨਹਾ ਧੋ ਕੇ, ਨਹਾਉਣ ਤੋਂ ਨਹਾਉਣ ਧੋਣ ਤੋਂ ਬਾਅਦ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਵੀ ਤੁਹਾਡੇ ਘਰ ਮਾਤਾ ਜੀ ਦੀ ਤਸਵੀਰ ਹੈ ਤੁਸੀਂ ਉਹਨਾਂ ਦੀ ਤਸਵੀਰ ਦੇ ਸਾਹਮਣੇ ਬੈਠ ਕੇ, ਇਸ ਤੋਂ ਇਲਾਵਾ ਅਗਰ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਦਿਨ ਪਹਿਲਾਂ ਸ਼ਾਮ ਨੂੰ ਠੰਡਾ ਭੋਜਨ ਬਣਾਇਆ ਹੋਇਆ ਹੈ, ਤਾਂ ਤੁਸੀਂ ਕੀ ਕਰਨਾ ਹੈ ਕਿ ਉਸ ਬਾਸੀ ਭੋਜਨ ਦੇ ਨਾਲ ਮਾਤਾ ਨੂੰ ਭੋਗ ਲਗਵਾਉਣਾ ਹੈ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਭੋਜਨ ਨਹੀਂ ਵੀ ਤਿਆਰ ਕੀਤਾ ਹੋਵੇਗਾ, ਇੱਕ ਦਿਨ ਪਹਿਲਾਂ ਤੁਸੀਂ ਕੀ ਕਰਨਾ ਹੈ, ਜੋ ਰਾਤ ਦੇ ਸਮੇਂ ਰਸੋਈ ਦੇ ਵਿੱਚ ਦੋ ਟੁਕੜੇ ਗੁੜ ਦੇ ਛੱਡੇ ਸਨ, ਉਹਨਾਂ ਦੇ ਵਿੱਚੋਂ ਇੱਕ ਕਟੋਰੀ, ਇੱਕ ਗੁੜ ਦਾ ਟੁਕੜਾ ਤੁਸੀਂ ਚੁੱਕ ਲਿਆ ਕੇ ਮਾਤਾ ਨੂੰ ਉਸ ਗੁੜ ਦਾ ਭੋਗ ਲਗਵਾ ਦੇਣਾ ਹੈ। ਤੇ ਸੰਗਤ ਜੀ, ਇਸੇ ਤਰ੍ਹਾਂ ਭੋਗ ਲਗਵਾਉਣ ਤੋਂ ਬਾਅਦ ਦੇ ਵਿੱਚ ਉਸ ਗੁੜ ਦੇ ਟੁਕੜੇ ਨੂੰ ਤੁਸੀਂ ਪ੍ਰਸ਼ਾਦ ਦੇ ਤੌਰ ਤੇ ਸਾਰਾ ਪਰਿਵਾਰ ਦੇ ਵਿੱਚ ਵਰਤਾ ਦੇਣਾ ਹੈ। ਉਸ ਨੂੰ ਤੁਸੀਂ ਖਾ ਸਕਦੇ ਹੋ। ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਮਾਤਾ ਦੇਵੀ ਨੂੰ ਇੱਕ ਠੰਡਾ ਦੀਪਕ ਵੀ ਅਰਪਿਤ ਕਰ ਸਕਦੇ ਹੋ। ਉਹ ਕਿਸ ਤਰੀਕੇ ਨਾਲ? ਉਹ ਇਸ ਤਰ੍ਹਾਂ ਕਿ ਤੁਸੀਂ ਇੱਕ ਆਟੇ ਦਾ ਦੀਵਾ ਤਿਆਰ ਕਰ ਲਓ, ਉਸ ਦੇ ਵਿੱਚ ਬੱਤੀ ਲਗਾ ਕੇ ਜਾਂ ਸਰ੍ਹੋਂ ਦਾ ਤੇਲ ਪਾ ਕੇ ਜਾਂ ਫਿਰ ਘਿਓ ਪਾ ਕੇ ਤੁਸੀਂ ਮਾਤਾ ਦੇਵੀ ਦੇ ਅੱਗੇ ਅਰਪਿਤ ਕਰ ਦੇਣਾ ਹੈ, ਉਸ ਨੂੰ ਚਲਾਉਣਾ ਹੈ। ਇਸ ਤਰੀਕੇ ਦੇ ਨਾਲ ਠੰਡਾ ਦੀਵਾ ਹੀ ਅਰਪਿਤ ਕਰਨਾ ਹੈ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਨੇੜੇ ਤੇੜੇ ਆਸ-ਪਾਸ ਕਿਤੇ ਵੀ ਸ਼ੀਤਲਾ ਮਾਤਾ ਜੀ ਦਾ ਮੰਦਿਰ ਹੈ, ਤਾਂ ਤੁਸੀਂ ਇਹ ਗੁੜ ਤੇ ਜੋ ਵੀ ਭੋਜਨ ਤਿਆਰ ਕੀਤਾ ਹੋਵੇਗਾ ਤੇ ਜੋ ਤੁਸੀਂ ਇਹ ਖੰਡ ਦੀਵਾ ਤਿਆਰ ਕੀਤਾ ਹੈ, ਇਹ ਸਭ ਕੁਝ ਤੁਸੀਂ ਉਸ ਮੰਦਿਰ 'ਚ ਜਾ ਕੇ ਮਾਤਾ ਨੂੰ ਅਰਪਿਤ ਕਰ ਸਕਦੇ ਹੋ। ਇਸੇ ਤਰ੍ਹਾਂ ਜੇਕਰ ਤੁਸੀਂ ਘਰ ਦੇ ਵਿੱਚ ਅਰਪਿਤ ਕਰ ਰਹੇ ਹੋ ਜਾਂ ਫਿਰ ਮੰਦਿਰ ਵਿੱਚ ਜਾ ਕੇ ਅਰਪਿਤ ਕਰ ਰਹੇ ਹੋ, ਤਾਂ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਤੁਸੀਂ ਮਾਤਾ ਸ਼ੀਤਲਾ ਜੀ ਦੇ ਅੱਗੇ ਜ਼ਰੂਰ ਅਰਦਾਸ ਬੇਨਤੀ ਕਰੋ। ਇਸ ਤਰੀਕੇ ਦੇ ਨਾਲ ਅਰਦਾਸ ਕਰਨੀ ਹੈ ਕਿ ਵਿਆਹ ਦਾ ਯੋਗ ਬਣੇ ਤੇ ਜਿੰਨੀਆਂ ਵੀ ਵਿਆਹ ਦੇ ਵਿੱਚ ਪ੍ਰੋਬਲਮ ਪਰੇਸ਼ਾਨੀਆਂ ਆ ਰਹੀਆਂ ਹਨ, ਉਹ ਸਾਰੀਆਂ ਪ੍ਰੋਬਲਮ ਤੇ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਆਪਣੇ ਬੱਚਿਆਂ ਦੇ ਵਿਆਹ ਦੀ ਅਰਦਾਸ ਕਰਦੇ ਸਮੇਂ ਤੁਰੰਤ ਤੁਹਾਡੇ ਘਰ ਦੇ ਵਿੱਚ ਮੰਗਲ ਕਿਰਿਆਵਾਂ ਸ਼ੁਰੂ ਹੋ ਜਾਣ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਮਾਤਾ ਸ਼ੀਤਲਾ ਜੀ ਦੇ ਅੱਗੇ ਪ੍ਰਾਰਥਨਾ ਕਰਨੀ ਹੈ। ਇਸ ਤੋਂ ਇਲਾਵਾ ਤੁਸੀਂ ਇੱਕ ਵੀਡੀਓ ਦੇ ਵਿੱਚ ਅਸੀਂ ਇੱਕ ਮੰਤਰ ਵੀ ਦੱਸਿਆ ਸੀਗਾ, ਇਸ ਮੰਤਰ ਨੂੰ ਤੁਸੀਂ ਸੱਤ ਵਾਰ ਬੋਲ ਦੇਣਾ ਹੈ। ਸੱਤ ਵਾਰ ਤਾਂ ਤੁਸੀਂ ਬੋਲਣਾ ਹੀ ਬੋਲਣਾ ਹੈ। ਇਸ ਤੋਂ ਇਲਾਵਾ ਤੁਸੀਂ ਗਿਆਰਾਂ ਵਾਰ ਜਾਂ ਫਿਰ ਉਸ ਤੋਂ ਵੱਧ ਵੀ ਬੋਲ ਸਕਦੇ ਹੋ। ਤਾਂ ਸੱਤ ਵਾਰ ਵੀ ਇਹ ਜਾਪ ਕਰਨਾ ਹੈ ਮੰਤਰ ਦਾ, ਚੱਪੇ ਓਮ ਸੀਤਲਾਏ ਨਮੇ, ਓਮ ਸੀਤਲਾਏ ਨਮੇ। ਇਸ ਤਰੀਕੇ ਦੇ ਨਾਲ ਤੁਸੀਂ ਸੱਤ ਵਾਰ ਜਾਂ ਫਿਰ ਗਿਆਰਾਂ ਵਾਰ ਜਾਂ ਫਿਰ ਇਸ ਤੋਂ ਵੱਧ ਵੀ ਤੁਸੀਂ ਬੋਲ ਸਕਦੇ ਹੋ। ਬਹੁਤ ਹੀ ਆਸਾਨ ਮੰਤਰ ਹੈ, ਤੁਸੀਂ ਇਸ ਮੰਤਰ ਦਾ ਜਾਪ ਆਸਾਨੀ ਦੇ ਨਾਲ ਕਰ ਸਕਦੇ ਹੋ। ਸੰਗਤ ਜੀ, ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਦੂਸਰਾ ਟੁਕੜਾ ਜੋ ਇੱਕ ਬਚ ਗਿਆ ਸੀ, ਇੱਕ ਟੁਕੜਾ ਤਾਂ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਸਿਰਹਾਣੇ ਦੇ ਨੀਚੇ ਰੱਖਿਆ ਸੀਗਾ, ਪਾਣੀ ਦੀ ਗੜਵੀ ਦੇ ਨਾਲ ਦੂਸਰੇ ਟੁਕੜੇ ਦਾ ਤੁਸੀਂ ਮਾਤਾ ਨੂੰ ਭੋਗ ਲਗਵਾਇਆ ਸੀ ਤੇ ਜੋ ਬਾਕੀ ਤੀਸਰਾ ਟੁਕੜਾ ਬਚ ਗਿਆ ਸੀ ਗੁੜ ਦਾ, ਉਸ ਨੂੰ ਤੁਸੀਂ ਲੈ ਕੇ ਇਸੇ ਤਰ੍ਹਾਂ ਉਸ ਨੂੰ ਆਪਣੇ ਹੱਥ ਵਿੱਚ ਲੈ ਕੇ ਤੇ ਆਪਣੇ ਮਨ ਹੀ ਮਨ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਤੁਸੀਂ ਅਰਦਾਸ, ਬੇਨਤੀ, ਪ੍ਰਾਰਥਨਾ ਕਰਨੀ ਹੈ ਤੇ ਜੋ ਵੀ ਰੁਕਾਵਟਾਂ ਤੁਹਾਡੇ ਬੱਚੇ ਦੇ ਵਿਆਹ 'ਚ ਆਉਂਦੀਆਂ ਹਨ, ਉਹਨਾਂ ਦੇ ਬਾਰੇ ਤੁਸੀਂ ਬੋਲਣਾ ਹੈ ਆਪਣੇ ਮਨ ਹੀ ਮਨ। ਇਸ ਤਰ੍ਹਾਂ ਆਪਣੀ ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਉਸ ਗੁੜ ਦੇ ਟੁਕੜੇ ਨੂੰ ਤੁਸੀਂ ਆਪਣੇ ਘਰ ਤੋਂ ਬਾਹਰ, ਜਿਵੇਂ ਕਿ ਅਵਾਰਾ ਕਈ ਵਾਰ ਗਾਵਾਂ ਆਪਾਂ ਦੇਖਦੇ ਹਾਂ ਤੁਰੀਆਂ ਫਿਰਦੀਆਂ ਹਨ, ਉਹਨੂੰ ਤੁਸੀਂ ਉਸ ਟੁਕੜੇ ਨੂੰ ਖਵਾ ਦੇਣਾ ਹੈ। ਇਸੇ ਤਰ੍ਹਾਂ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਣਾ ਕਿ ਇਹ ਗੁੜ ਦੇ ਟੁਕੜੇ ਨੂੰ ਤੁਸੀਂ ਗਾਂ ਨੂੰ ਹੀ ਖਿਲਾਉਣਾ ਹੈ। ਇਹ ਨਹੀਂ ਕਿ ਕੋਈ ਹੋਰ ਜਾਨਵਰ ਜਾਂ ਪਸ਼ੂ ਹੋਵੇਗਾ ਤੁਸੀਂ ਉਸ ਨੂੰ ਖਵਾ ਦਿਓ, ਗਾਂ ਨੂੰ ਹੀ ਖਵਾਉਣਾ ਹੈ। ਇਸ ਤਰੀਕੇ ਦੇ ਨਾਲ ਤਿੰਨੇ ਗੁੜ ਦੇ ਟੁਕੜੇ ਜਿਹੜੇ ਅਸੀਂ ਲਏ ਸੀ, ਉਹਨਾਂ ਦਾ ਇਸ ਤਰੀਕੇ ਦੇ ਨਾਲ ਅਲੱਗ-ਅਲੱਗ ਪ੍ਰਯੋਗ ਕਰਨਾ ਹੈ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਗਊਆਂ ਤੁਹਾਨੂੰ ਨਹੀਂ ਦਿਖਾਈ ਦਿੰਦੀਆਂ, ਤੁਸੀਂ ਗਊਸ਼ਾਲਾ ਵਿੱਚ ਜਾ ਕੇ ਵੀ ਖਵਾ ਕੇ ਆ ਸਕਦੇ ਹੋ। ਇਸ ਤਰੀਕੇ ਦੇ ਨਾਲ ਜਦੋਂ ਇਹ ਗੁੜ ਦਾ ਟੁਕੜਾ ਗਾਂ ਨੂੰ ਖਿਲਾਉਂਦੇ ਹੋ ਤਾਂ ਉਸ ਸਮੇਂ ਵੀ ਤੁਸੀਂ ਮਨ ਹੀ ਮਨ ਮਾਤਾ ਸ਼ੀਤਲਾ ਤੇ ਗਊ ਮਾਤਾ ਅੱਗੇ ਅਰਦਾਸ ਬੇਨਤੀ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੀ ਸ਼ਾਦੀ ਦੇ ਵਿੱਚ ਜੋ ਵੀ ਰੁਕਾਵਟਾਂ ਆ ਰਹੀਆਂ ਹਨ, ਉਹਨਾਂ ਬਾਰੇ ਪ੍ਰਾਰਥਨਾ ਕਰ ਸਕਦੇ ਹੋ, ਕਿਉਂਕਿ ਅਸੀਂ ਜਿਸ ਮਾਤਾ ਦੇਵੀ ਦੀ ਆਰਾਧਨਾ ਕਰ ਰਹੇ ਹਾਂ, ਉਹ ਮਾਤਾ ਦੇਵੀ ਗਊ ਮਾਤਾ ਦੇ ਵਿੱਚ ਵਾਸ ਕਰਦੀ ਹੈ। ਇਸੇ ਤਰ੍ਹਾਂ ਹੁਣ ਬਾਕੀ ਸਾਡੇ ਕੋਲ ਰਹਿ ਗਿਆ ਉਹ ਗੜਵੀ 'ਚ ਜੋ ਪਾਣੀ ਅਸੀਂ ਭਰ ਕੇ ਜਲ ਰੱਖਿਆ ਸੀ, ਉਸ ਦਾ ਕੀ ਕਰਨਾ ਹੈ, ਉਹ ਦੱਸਣ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਜਿਹੜੇ ਬੱਚਿਆਂ ਦੇ ਵਿਆਹ ਦੇ ਵਿੱਚ ਰੁਕਾਵਟਾਂ ਆਉਂਦੀਆਂ ਹਨ, ਅਗਰ ਉਹ ਇਸ ਉਪਾਅ ਨੂੰ ਖੁਦ ਕਰਨਾ ਚਾਹੁੰਦੇ ਹਨ ਤੇ ਉਹ ਖੁਦ ਵੀ ਕਰ ਸਕਦੇ ਹਨ, ਤੇ ਜੇਕਰ ਮਾਤਾ ਪਿਤਾ ਆਪਣੇ ਬੱਚਿਆਂ ਦੇ ਲਈ, ਭੈਣ ਭਰਾਵਾਂ ਦੇ ਲਈ ਕਰਨਾ ਚਾਹੁੰਦੇ ਹਨ ਤਾਂ ਉਹ ਵੀ ਕਰ ਸਕਦੇ ਹਨ। ਇਸੇ ਤਰ੍ਹਾਂ ਉਹ ਪਾਣੀ ਦੀ ਗੜਵੀ ਤੇ ਜਿਹੜਾ ਸਾਡੇ ਕੋਲ ਗੁੜ ਦਾ ਟੁਕੜਾ ਹੋਵੇਗਾ, ਉਹ ਮਾਤਾ ਜੇਕਰ ਉਹ ਉਪਾਅ ਕਰ ਰਹੇ ਹਨ ਤੇ ਉਹ ਲਿਆ ਕੇ ਗੁੜ ਦੇ ਟੁਕੜੇ ਨੂੰ ਆਪਣੇ ਬੱਚਿਆਂ ਦੇ, ਜਿਸ ਬੱਚੇ ਦੇ ਲਈ ਉਪਾਅ ਕਰ ਰਹੇ ਹਨ, ਉਹਦੇ ਉੱਪਰ ਤੋਂ ਸਿਰ ਤੋਂ ਸੱਤ ਵਾਰ ਉਸ ਗੁੜ ਨੂੰ ਵਾਰ ਦੇਣਾ ਹੈ। ਇਸ ਤੋਂ ਇਲਾਵਾ ਜੇਕਰ ਬੱਚੇ ਤੁਹਾਡੇ ਘਰ ਦੇ ਵਿੱਚ ਨਹੀਂ ਹਨ ਤਾਂ ਤੁਸੀਂ ਉਹਨਾਂ ਦੀ ਤਸਵੀਰ ਦੇ ਉੱਪਰੋਂ ਵੀ ਤੁਸੀਂ ਵਾਰ ਸਕਦੇ ਹੋ ਜਾਂ ਫਿਰ ਕਿਸੇ ਕੱਪੜੇ ਦੇ ਉੱਪਰੋਂ ਵੀ ਵਾਰ ਸਕਦੇ ਹੋ। ਇਸੇ ਤਰ੍ਹਾਂ ਸਿਰ ਤੋਂ ਵਾਰਨ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਗੁੜ ਦਾ ਟੁਕੜਾ ਹੋਵੇਗਾ, ਉਹ ਤੁਸੀਂ ਕੁੱਤੇ ਨੂੰ ਖਿਲਾਉਣਾ ਹੈ। ਜਿਹੜੇ ਲੋਕਾਂ ਦੇ ਘਰ ਦੇ ਆਸ-ਪਾਸ ਕੁੱਤੇ ਆਸਾਨੀ ਦੇ ਨਾਲ ਤੁਰੇ ਫਿਰਦੇ ਮਿਲ ਜਾਂਦੇ ਹਨ, ਉਹ ਤਾਂ ਇਸ ਗੁੜ ਨੂੰ ਕੁੱਤੇ ਹੀ ਕੁੱਤੇ ਨੂੰ ਖਵਾਉਣ। ਇਸ ਤੋਂ ਇਲਾਵਾ ਜਿਹੜੇ ਲੋਕਾਂ ਦੇ ਆਸ-ਪਾਸ ਕੋਈ ਵੀ ਉਹਨਾਂ ਨੂੰ ਕੁੱਤਾ ਦਿਖਾਈ ਨਹੀਂ ਦਿੰਦਾ ਤਾਂ ਉਹ ਇਸ ਗੁੜ ਦੇ ਟੁਕੜੇ ਨੂੰ ਕਿਸੇ ਵੀ ਦਰਖਤ ਦੇ ਨੀਚੇ ਰੱਖ ਕੇ ਆ ਸਕਦੇ ਹਨ। ਉੱਥੇ ਛੋਟੇ-ਛੋਟੇ ਕੀੜੇ ਕੀੜੀਆਂ ਜਿਹੜੇ ਹਨ, ਉਹਨਾਂ ਨੂੰ ਗੁੜ ਦੇ ਟੁਕੜੇ ਨੂੰ ਖਾ ਲੈਣਗੇ। ਪਰ ਤੁਸੀਂ ਇਹ ਗੁੜ ਦਾ ਟੁਕੜਾ ਰੱਖਦੇ ਸਮੇਂ ਪ੍ਰਾਰਥਨਾ ਜ਼ਰੂਰ ਕਰਨੀ ਹੈ ਆਪਣੇ ਬੱਚਿਆਂ ਦੇ ਵਿਆਹ ਦੀ। ਇਸੇ ਤਰ੍ਹਾਂ ਜਿਹੜੀ ਸਾਡੇ ਕੋਲ ਇੱਕ ਗੜਵੀ ਜਲ ਵਾਲੀ ਰਹਿ ਗਈ ਹੈ, ਉਸ ਦਾ ਤੁਸੀਂ ਆਪਣੇ ਪੂਰੇ ਘਰ ਦੇ ਵਿੱਚ ਛਿੜਕਾਅ ਕਰਨਾ ਹੈ, ਮੇਨ ਗੇਟ ਤੇ ਵੀ ਕਰਨਾ ਹੈ ਤੇ ਆਪਣੇ ਪਰਿਵਾਰ ਦੇ ਮੈਂਬਰਾਂ ਤੇ ਬੱਚਿਆਂ ਉੱਪਰ ਵੀ ਕਰਨਾ ਹੈ ਤੇ ਆਪਣੇ ਉੱਪਰ ਵੀ। ਉਹ ਸਾਰੇ ਜਲ ਦਾ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਉੱਪਰ ਛਿੜਕਾਅ ਕਰ ਲੈਣਾ ਹੈ। ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਸੰਗਤ ਜੀ ਕਰਕੇ ਦੇਖਿਓ। ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਤੁਰੰਤ ਹੀ ਤੁਹਾਡੇ ਵਿਆਹ ਦੇ ਯੋਗ ਬਣਨੇ ਸ਼ੁਰੂ ਹੋ ਜਾਣਗੇ ਤੇ ਜਿੰਨੀਆਂ ਵੀ ਤੁਹਾਡੇ ਵਿਆਹ ਦੇ ਰਿਸ਼ਤੇ ਦੇ ਵਿੱਚ ਰੁਕਾਵਟਾਂ ਆ ਰਹੀਆਂ ਹਨ, ਮੁਸ਼ਕਲਾਂ ਆ ਰਹੀਆਂ ਹਨ, ਉਹ ਸਾਰੀਆਂ ਹੀ ਤੁਰੰਤ ਦੂਰ ਹੋ ਜਾਣਗੀਆਂ। ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।